ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਆ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰਿਓ, ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੋ ਐਨੀਮਲ, ਦੋ ਵਹਿੜਾਂ ਵੇਖਣ ਦੇ ਵਿੱਚ ਮਿਲਣਗੀਆਂ। ਸੂਈਆਂ ਸਵਾਈਆਂ ਵਹਿੜਾਂ ਨੇ, ਪ੍ਰੋਪਰ ਇਨਫੋਰਮੇਸ਼ਨ ਹੈਗੀ ਆ, ਆਪਾਂ ਵਧੇਰੇ ਡਿਟੇਲ ਆ ਓਨਰ ਬਾਈ ਬਲਵਿੰਦਰ ਸਿੰਘ ਹੋਣਾ ਨਾਲ ਗੱਲਬਾਤ ਕਰਨੀ ਆ। ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਤੁਹਾਨੂੰ ਵਿਜ਼ਿਟ ਕਰਨੀ ਪੈਣੀ ਆ। ਖਾਸ ਪਿੰਡ ਵਲਟੋਹੇ ਤੁਹਾਨੂੰ ਵਿਜ਼ਿਟ ਕਰਨੀ ਪੈਣੀ ਆ ਦੋਸਤੋ। ਤੇ ਬਾਈ ਬਲਵਿੰਦਰ ਸਿੰਘ ਸੰਧੂ ਓਨਰ ਨੇ। ਤੇ ਵਹਿੜਾਂ ਜਿਹੜੀਆਂ ਦੋਸਤੋ ਦੋ ਜਿਹੜੀਆਂ ਹੈਗੀਆਂ ਦੋਸਤੋ ਐਚ ਐਫ ਦੇ ਵਿੱਚ ਨੇ, ਤੇ ਐਚ ਐਫ ਦੇ ਵਿੱਚ ਆਪਾਂ ਕ੍ਰੋਸ ਵੀ ਕਹਿ ਸਕਦੇ ਹਾਂ, ਠੀਕ ਆ। ਤੇ ਵਹਿੜਾਂ ਚੰਗੀਆਂ ਨੇ, ਆਰਡਰ ਵਾਲੇ ਪਾਸਿਓਂ, ਹਵਾਨੇ ਵਾਲੇ ਪਾਸਿਓਂ ਤੁਸੀਂ ਵੇਖੋਗੇ ਤੇ ਸੋਹਣੀ ਦਿੱਖ ਹੈਗੀ ਆ ਇਹਨਾਂ ਵਹਿੜਾਂ ਦੀ। ਹੁਣ ਥੱਲੇ ਬੌਲੇ ਦੇ ਵਿੱਚ ਕੀ ਥੱਲੇ ਮੌਜੂਦਾ ਜਿਹੜਾ ਦੁੱਧ ਹੈਗਾ ਬੌਲੇ ਦੇ ਵਿੱਚ, ਉਹ ਆਪਾਂ ਪ੍ਰੋਪਰ ਇਨਫੋਰਮੇਸ਼ਨ ਆਪਾਂ ਬਾਈ ਦੇ ਨਾਲ ਗੱਲਬਾਤ ਕਰਕੇ ਵਧੇਰੇ ਡਿਟੇਲ ਲੈ ਕੇ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ, ਠੀਕ ਆ ਜੀ। ਬਾਕੀ ਸੂਏ ਸਵਾਏ ਪਸ਼ੂ ਆ ਜਿਹੜੇ ਦੋਸਤੋ, ਉਹਨਾਂ ਦੀ ਦੋ ਟਾਈਮ ਦੀ, ਤਿੰਨ ਟਾਈਮ ਦੀ ਤਸੱਲੀ ਕਰਨੀ ਹੈ ਚਵਾਈ ਦੀ, ਉਹ ਤੁਸੀਂ ਦੂਰੋਂ ਨੇੜਿਓਂ ਆਣ ਕੇ ਆਪਣਾ ਫਰਜ਼ ਸਮਝ ਕੇ ਦੋਸਤੋ ਉਹ ਜ਼ਰੂਰ ਕਰ ਲਿਓ। ਉਸ ਤੋਂ ਬਾਅਦ ਜਿਹੜਾ ਬੇਸ਼ੱਕ ਸੌਦਾ ਕਰ ਸਕਦੇ ਜੇ, ਠੀਕ ਹੈ ਜੀ। ਸੋ ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ ਬਾਈ ਬਲਵਿੰਦਰ ਸਿੰਘ ਹੋਣਾ ਨਾਲ ਗੱਲਬਾਤ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਵੀਰ ਬਲਵਿੰਦਰ ਸਿੰਘ ਸੰਧੂ ਸਾਹਿਬ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਵੀਰ ਜੀ?
ਬਹੁਤ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰ। ਤੇ ਬਾਈ ਅੱਜ ਆਪਣੇ ਕੋਲ ਦੋ ਨਗ ਵਿਕਾਊ ਆ, ਵਹਿੜਾਂ ਨੇ, ਸੂਈਆਂ ਸਵਾਈਆਂ ਨੇ।
ਹਾਂਜੀ, ਦੋ। ਹਾਂਜੀ। ਹਾਂਜੀ, ਦੋਨੋਂ ਹੀ ਸੂਈਆਂ, ਤਾਜ਼ੀਆਂ ਸੂਈਆਂ, ਬਹੁਤ ਬੌਲੇ ਜੀ ਆ ਜੀ।
ਤੇ ਹਾਂਜੀ, ਤਾਜ਼ੀਆਂ ਸੂਈਆਂ ਬੌਲੇ ਚ ਦੋਨੋਂ ਜੀ।
ਹਾਂ, ਇਹ ਤਾਂ ਕੱਲ ਰਾਤ ਦੀ ਸੂਈ ਆ ਤੇ ਉਹ ਉਹ ਤਿੰਨ ਚਾਰ ਦਿਨ ਹੋ ਗਏ ਸੂਈ ਨੂੰ ਵੱਡੀ ਨੂੰ।
ਠੀਕ ਆ ਜੀ।
ਹਾਂਜੀ।
ਤੇ ਆਪਾਂ ਵੀਰ ਜੀ ਇੱਥੋਂ ਸਟਾਰਟ ਕਰਦੇ ਹਾਂ ਅੱਜ, ਕਾਲੀ ਵਹਿੜ ਤੋਂ ਸਟਾਰਟ ਕਰਦੇ ਹਾਂ। ਇੱਕ ਵਾਰੀ ਤੁਹਾਨੂੰ ਮੈਂ ਦੋਸਤੋ ਬਾਡੀ ਬਣਤਰ ਪੂਰੀ ਇਸ ਵਹਿੜ ਦੀ ਦਿਖਾ ਦਿੰਦਾ, ਹਵਾਨਾ ਦਿਖਾ ਦਿੰਦਾ, ਸਮਝ ਆ ਜਾਊਗੀ ਵੀਰਾਂ ਨੂੰ, ਠੀਕ ਆ। ਆਹ ਜਿਹੜਾ ਬੈਕ ਸਾਈਡ ਤੋਂ ਤੁਸੀਂ ਹਵਾਨਾ ਦੇਖ ਲਓ, ਆਹ ਲੇਵਾ ਹੈਗਾ ਜੀ। ਤੇ ਥਣ ਥੁਣ ਚੰਗਾ ਸੋਹਣਾ, ਮੁੱਠੀ ਵਾਲਾ ਥਣ ਆ, ਨਿਖੜਵੇ ਥਣ ਨੇ, ਤੇ ਹਵਾਨੇ ਦੀ ਕੁਆਲਿਟੀ ਚੰਗੀ ਆ। ਆਹ ਕਰੋ ਚੈੱਕ ਜੀ, ਠੀਕ ਆ। ਆਹ ਉਲਟ ਬਹਿਣੀ ਵਾਲੇ ਪਾਸੇ ਤੋਂ ਦੇਖ ਲਓ, ਥਣ ਥੁਣ ਜਿਹੜੇ ਹੈਗੇ ਦੋਸਤੋ ਅਗਲੇ ਨਾਲ ਅਗਲਾ ਬਿਲਕੁਲ ਮਿਲਦਾ ਤੇ ਪਿਛਲੇ ਨਾਲ ਪਿਛਲਾ ਥਣ, ਤੇ ਬਰਾਬਰਤਾ ਵੀ ਵਿੱਚ ਚੰਗੀ ਹੈ। ਗੈਪ ਅੰਤਰ ਜਿਹੜਾ ਡਿਫਰੈਂਸ ਆ ਉਹ ਪੂਰਾ ਹੈਗਾ ਵਹਿੜ ਦੇ ਥਣਾਂ ਦੇ ਵਿੱਚ। ਤੇ ਬਾਈ ਜਿੱਦਾਂ ਦਾ ਸੂਆ ਕਿੰਨਵਾਂ ਭਲਾ ਸੂਈ ਹੈ ਜੀ?
ਇਹ ਦੂਜੇ ਸੂਏ ਆ ਜੀ।
ਸੂਆ ਦੂਜਾ ਸੂਈ ਆ।
ਹਾਂਜੀ।
ਤੇ ਬੱਚਾ ਨੀਚੇ ਫਿਰ ਕੀ ਆ ਗਿਆ?
ਬੱਚਾ ਬੱਚਾ ਇਹਦੇ ਮਗਰ।
ਬੱਚਾ ਮੇਲ ਕਾਫ ਆ।
ਹਾਂਜੀ।
ਤੇ ਕੱਲ੍ਹ ਹੀ ਸੂਈ ਹੈ ਜੀ?
ਇਹ ਪਰਸੋਂ ਦੀ ਸੂਈ ਹੈ।
ਪਰਸੋਂ ਦੀ।
ਹਾਂ।
ਤੇ ਜੇਰ ਜੂਰ ਵੱਲੋਂ ਪ੍ਰੋਪਰ ਆਪਣੇ ਆਪ ਪਾਲੀ ਸੀ ਜੀ?
ਹਾਂ, ਉਹਦੀ ਉਹਦੀ ਗਰੰਟੀ ਹੋਊ ਸਭ ਕੁਝ ਜੀ।
ਠੀਕ ਆ,
ਜੇਰ ਜੂਰ ਦੀ ਆਪਣੀ ਜ਼ਿੰਮੇਵਾਰੀ ਹੋਊ, ਪਾਈ ਐ ਵਧੀਆ ਪਾਈ ਹੈ।
ਠੀਕ ਹੈ ਜੀ। ਤੇ ਨੀਚੇ ਜਿਹੜਾ ਦੋਸਤੋ ਮੇਲ ਕਾਫ ਆ, ਮੇਲ ਕਾਫ ਤੁਹਾਨੂੰ ਮੈਂ ਦਿਖਾ ਦਿੰਦਾ ਪਹਿਲਾਂ, ਇਸ ਤੋਂ ਬਾਅਦ ਆਪਾਂ ਜਿਹੜੀ ਵਹਿੜ ਤੋੜ ਕੇ ਤੁਹਾਨੂੰ ਤਸੱਲੀ ਦੇ ਨਾਲ ਦਿਖਾਉਣੀ ਆ, ਠੀਕ ਹੈ ਜੀ।
ਡਿਸੀਜਨ ਤੁਹਾਡਾ, ਫੈਸਲਾ ਤੁਹਾਡਾ, ਘਰੇ ਵਿਜ਼ਿਟ ਕਰਕੇ ਤਸੱਲੀ ਤੁਸਾਂ ਨੇ ਕਰਨੀ ਹੈ। ਤੇ ਆਹ ਵੇਖੋ ਜੀ, ਠੀਕ ਆ, ਇਹ ਮੇਲ ਕਾਫ ਆ, ਬੱਚਾ ਪਰਸੋਂ ਦੀ ਸੂਈ, ਅੱਜ ਤੀਜਾ ਦਿਨ ਜਿਹੜਾ ਚੱਲ ਰਿਹਾ। ਤੇ ਇੱਕ ਵਾਰੀ ਹਵਾਨੇ ਤੋਂ ਤੁਸੀਂ ਫੇਰ ਦੇਖ ਲਓ, ਉਸ ਤੋਂ ਬਾਅਦ ਆਪਾਂ ਤੋੜ ਕੇ ਤੁਹਾਨੂੰ ਤਸੱਲੀ ਦੇ ਨਾਲ ਦਿਖਾ ਦੇਣੀ ਆ। ਬੌਲੇ ਦੇ ਵਿੱਚ ਫਿਰ ਵੀਰ ਜੀ ਕਿੰਨਾ ਕੁ ਹੁਣ ਚੱਲ ਰਿਹਾ?
ਇਹ ਬੋਲਾ ਚੌਦਾਂ ਕਿਲੋ ਨੈਟ ਹੋਊਗਾ ਥੱਲੇ। ਹਾਂ, ਵਿਖਾਣਾ ਤਾਂ ਪੰਦਰਾਂ ਦਾ ਹੋਊਗਾ ਜਾਂ ਚੌਦਾਂ ਕਿਲੋ ਨੈਟ ਥੱਲੇ ਹੈਗਾ, ਐਂ ਠੰਡਾ ਠਾਰ ਕੇ।
ਚੌਦਾਂ ਕਿਲੋ ਜੀ। ਠੀਕ ਆ। ਤੇ ਚਵਾਈ ਵੀਰ ਜੀ ਇੱਕ ਨੰਬਰ ਆ।
ਚਵਾਈ ਇੱਕ ਨੰਬਰ, ਪੋਲੀ ਪਾਲੀ ਵਧੀਆ ਇੱਕ ਨੰਬਰ।
ਠੀਕ ਆ, ਠੀਕ ਆ ਵੀਰ ਜੀ, ਖੁੱਲ੍ਹ ਗਏ ਇਹਨੂੰ ਦਿਖਾਈਏ। ਆਹ ਕਰੋ ਚੈੱਕ ਜੀ। ਕੱਦ ਕਾਠੀ ਵੀ ਜਿਹੜਾ ਦੋਸਤੋ ਪੂਰਾ ਹੈ ਤੇ ਵੇਲ ਦੀ ਲੰਬਾਈ ਪੂਰੀ ਵੇਖੋਗੇ ਤੁਸੀਂ, ਵੇਲ ਵੱਲੋਂ ਵੇਖੀਏ ਤੇ ਲੰਬਾਈ ਦੀ ਪੂਰੀ ਵੈੜ ਆ ਤੇ ਕੱਦ ਕਾਠੀ ਵੀ ਚੰਗਾ। ਹਵਾਨੇ ਦੀ ਬਣਤਰ ਤੁਸੀਂ ਵੇਖ ਕੇ ਜਿਹੜੀ ਆ ਜੱਜਮੈਂਟ ਕਰ ਲੈਣੀ ਆ। ਤੇ ਪੰਦਰਾਂ ਚੌਦਾਂ ਪੰਦਰਾਂ ਪੰਦਰਾਂ ਦੇ ਲਾਗੇ ਤੱਕ ਜਿਹੜਾ ਹੁਣ ਤੁਸੀਂ ਬੌਲਾ ਜਿਹੜਾ ਅਕਾਊਂਟ ਕਰ ਸਕਦੇ ਜੀ। ਆ ਵੇਖੋ, ਠੀਕ ਹੈ ਜੀ, ਪੱਧਰ ਲੇਵਾ ਬਿਲਕੁਲ। ਠੀਕ ਹੈ ਜੀ, ਚੌਂ ਪਾਸਿਓਂ ਤੁਸੀਂ ਵੇਖ ਸਕਦੇ ਜੀ, ਥਣਾ ਥੁਣਾ ਦਾ ਵੀ ਗੈਪ ਅੰਤਰ ਪੂਰਾ। ਠੀਕ ਹੈ ਵੀਰ ਜੀ, ਮਾੜਾ ਜਿਹਾ ਅੱਗੋਂ ਤੋਰ ਲਈਏ, ਘੁਮਾ ਲਓ। ਹਜੇ ਜਿਹੜਾ ਟਾਈਮ ਆ ਕਿਸਾਨ ਵੀਰੋ ਤਕਰੀਬਨ ਤਿੰਨ ਵਜੇ ਦਾ ਟਾਈਮ ਆ, ਦੁਪਹਿਰ ਤਿੰਨ ਵਜੇ ਦਾ ਟਾਈਮ ਆ। ਤੇ ਜਿਵੇਂ ਜਿਵੇਂ ਸਮਾਂ ਬਿਲਕੁਲ ਅੱਗੇ ਚਵਾਈ ਦੇ ਵੱਲ ਵੱਧਦਾ, ਉਵੇਂ ਉਵੇਂ ਜਿਹੜਾ ਦੋਸਤੋ ਬਿਲਕੁਲ ਹਵਾਨਾ ਭਰ ਲੈਂਦੀ ਆ, ਲੇਵਾ ਭਰ ਕੇ ਬਿਲਕੁਲ ਤਿਆਰ ਕਰ ਲੈਂਦੀ ਆ। ਕਿਉਂਕਿ ਸਮਾਂ ਵੀ ਤਕਰੀਬਨ ਮੋਸਟਲੀ ਕੀ ਹੁੰਦਾ ਵੀ ਛੇ ਤੋਂ ਸੱਤ ਵਜੇ ਦੀ ਚਵਾਈ ਆ, ਸਾਰੇ ਵੀਰ ਆਪਣੇ ਕਰਦੇ ਨੇ। ਤੇ ਉਹਦੇ ਦੌਰਾਨ ਜਿਹੜਾ ਸ਼ਾਮ ਨੂੰ ਜਿਹੜੀ ਦਿੱਖ ਹੈਗੀ ਹਵਾਨੇ ਦੀ, ਗਾਂ ਲਈ ਜਿਹੜਾ ਲੈ ਕੇ ਤੁਰਨਾ ਜਿਹੜਾ ਆਰਡਰ ਉਹ ਔਖਾ ਹੋ ਜਾਂਦਾ। ਠੀਕ ਆ। ਤੇ ਭਾਈ ਕਿੰਨੀ ਕੁ ਡਿਮਾਂਡ ਵੀਰ ਜੀ ਕੀਤੀ ਫਿਰ?
ਡਿਮਾਂਡ ਸੰਤਾਲੀ ਦੀ ਦੇਣਾ ਸੰਧੂ ਸਾਹਿਬ।
ਸੰਤਾਲੀ ਹਜ਼ਾਰ ਦੀ ਆ।
ਹਾਂਜੀ ਹਾਂਜੀ, ਵਾਧਾ ਮੰਨਦਾ ਬਿਲਕੁਲ।
ਠੀਕ ਆ, ਬਾਕੀ ਵਿੱਚੋਂ ਲੈਸ ਲੂਸ ਹੁੰਦੀ ਰਹਿੰਦੀ ਆ ਜੀ। ਹਾਂ, ਮਾਨਤਾਨ ਜਿਹੜਾ ਦੋਸਤੋ ਹੋ ਜਾਊਗਾ, ਸੰਤਾਲੀ ਹਜ਼ਾਰ ਜਿਹੜੀ ਆ ਡਿਮਾਂਡ ਆ। ਤੇ ਬਾਕੀ ਵੈੜ ਸਾਰੇ ਬੰਨਿਓ ਪੂਰੀ ਹੈਗੀ, ਕਿਸੇ ਪਾਸਿਓਂ ਕੋਈ ਕਿੰਤੂ ਪਰੰਤੂ ਕੋਈ ਸ਼ੰਕੇ ਵਾਲੀ ਗੱਲ ਨਹੀਂ ਗੀ। ਠੀਕ ਆ। ਤੇ ਜਿਵੇਂ ਤਾਜ਼ੀ ਸੂਈ ਹੁੰਦੀ ਆ ਬਾਈ, ਬਾਕੀ ਜਿਵੇਂ ਪੱਠੇ ਪਸ਼ੂ ਖਾਣ ਪੀਣ ਪੂਰੇ ਲੱਗ ਪਏ।
ਉਹ ਐ ਰੱਜ ਖਾਂਦੀ ਸਭ ਕੁਝ, ਉਹਦੀ ਟੈਨਸ਼ਨ ਕੋਈ ਨਹੀਂ, ਓਕੇ ਸਾਰਾ ਕੰਮ।
ਠੀਕ ਆ ਜੀ। ਇਸ ਤੋਂ ਬਾਅਦ ਦੋਸਤੋ ਇੱਕ ਹੋਰ ਵੈੜ ਆ, ਉਹ ਵੀ ਆਪਾਂ ਤੁਹਾਨੂੰ ਦਿਖਾ ਦੇਣੀ ਆ। ਠੀਕ ਆ, ਵੈੜ ਪਹਿਲੇ ਨੰਬਰ ਵਾਲੀ ਦਿਖਾਈ ਆ, ਚੰਗੀ ਵੈੜ ਆ, ਜਿੰਨੀ ਉੱਪਰੋਂ ਹੈਗੀ ਆ ਬਿਲਕੁਲ ਉਹ ਹਿਸਾਬ ਨਾਲ ਜਿਹੜਾ ਆਰਡਰ ਆਰਡਰ ਦੀ ਕੁਆਲਿਟੀ ਬਹੁਤ ਖੂਬਸੂਰਤ ਆ, ਦੁੱਧ ਵਾਲੀ ਵੈੜ ਆ। ਹਵਾਨਾ ਵੀ ਜਿਹੜਾ ਜਿੰਨਾ ਵੀ ਤੁਸੀਂ ਦੇਖ ਰਹੇ ਹੋ ਦੁੱਧ ਵਾਲਾ ਹਵਾਨਾ ਲੱਗਾ ਹੈਗਾ ਇਸ ਵੈੜ ਨੂੰ। ਠੀਕ ਹੈ ਜੀ।
ਮੁੱਲ ਬਾਈ ਨੇ ਦੱਸ ਦਿੱਤਾ, ਬਾਕੀ ਲੈਣ ਦੇਣ ਜਿਹੜੇ ਤੁਸੀਂ ਹੈਗੇ ਆ ਖਾਸ ਤੌਰ ਤੇ ਸੌਦਾ, ਉਹ ਸੰਪਰਕ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਹੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰ ਲਿਓ। ਇਸ ਤੋਂ ਬਾਅਦ ਜਿਹੜੀ ਇੱਕ ਹੋਰ ਡੱਬੀ ਵੈੜ ਆ, ਕ੍ਰੋਸ ਅੰਗ ਦੇ ਵਿੱਚ ਆ ਤੇ ਐਚ ਐਫ ਕ੍ਰੋਸ ਦੇ ਵਿੱਚ ਆ, ਪ੍ਰੋਪਰ ਇਨਫੋਰਮੇਸ਼ਨ ਆਪਾਂ ਬਾਈ ਹੋਰਾਂ ਤੋਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਵੀਰ ਇਹ ਕਿੰਨੇ ਕੁ ਦਿਨਾਂ ਦੀ ਸੂਈ ਹੈ ਤੇ ਸੂਆ?
ਇਹ ਕੱਲ੍ਹ ਦੀ ਸੂਈ ਜੀ, ਦਸ ਗਿਆਰਾਂ ਵਜੇ ਦੀ ਸਵੇਰ ਦੀ।
ਸੁਬਾਹ ਅੱਜ ਹੀ ਸੁਬਾਹ ਸੂਈ ਫਿਰ?
ਹਾਂਜੀ, ਸੁਬਾਹ ਦੀ। ਨਹੀਂ, ਕੱਲ੍ਹ ਕੱਲ੍ਹ।
ਕੱਲ੍ਹ ਸੁਬਾਹ ਸੂਈ ਆ ਤੇ ਸੋਲਾਂ ਤਰੀਕ ਦੀ ਸੂਈ ਹੈ ਨਾ ਜੀ।
ਹਾਂਜੀ, ਇਹ ਕੱਲ੍ਹ ਦੀ। ਹਾਂਜੀ
ਅੱਜ ਸਤਾਰਾਂ ਨੂੰ ਜਿਹੜਾ ਦੋਸਤੋ ਆਪਾਂ ਵੀਡੀਓ ਬਣਾ ਰਹੇ ਆ, ਕੱਲ੍ਹ ਸੁਬਾਹ ਗਿਆਰਾਂ ਵਜੇ ਦੀ ਸੂਈ ਆ ਤੇ ਪ੍ਰੋਪਰ ਜਿਹੜਾ ਬੱਚਾ ਇਹਦੇ ਮਗਰ ਫੀਮੇਲ ਵੱਛੀ ਆ ਗਈ ਨਾ ਜੀ, ਵੱਛੀ ਆ।
ਵੱਛੀ ਵੱਛੀ।
ਆਹ ਦੇਖੋ ਜੀ, ਵੱਛੀ ਫੀਮੇਲ ਕਾਫ ਆ ਨੀਚੇ ਤੇ ਹਵਾਨੇ ਦੀ ਥਣਾਂ ਦੀ ਤੁਸੀਂ ਵੇਖ ਕੇ ਚੈੱਕ ਕਰੋ, ਠੀਕ ਆ। ਆ ਲੰਬਾਈ ਦੇ ਵਿੱਚ ਵੀ ਥਣ ਪੂਰਾ ਹੈਗਾ, ਮੁੱਠੀ ਵਾਲੇ ਥਣ ਨੇ ਦੋਸਤੋ ਤੇ ਚਵਾਈ ਵੀਰ ਕਹਿੰਦਾ ਬਹੁਤ ਚੰਗੀ ਆ, ਠੀਕ ਆ।
ਚਵਾਈ ਬਹੁਤ ਚੰਗੀ ਹੈ ਜੀ, ਮੋਟੀ ਧਾਰ ਪੈਂਦੀ।
ਤੇ ਸੂਆ ਵੀਰ ਫਿਰ ਕਿੰਨਾ ਹੋਵੇਗਾ?
ਸੂਆ ਇਹਦਾ ਵੀ ਦੂਜਾ ਹੀ ਹੈ ਜੀ।
ਦੂਜਾ ਨਾ, ਸੈਕਿੰਡ ਟਾਈਮਰ ਆ। ਤੇ ਖੋਲ ਕੇ ਵੀਰ ਜੀ ਇਹਨੂੰ ਵੀ ਦਿਖਾ ਦਈਏ। ਹੁਣ ਫਿਰ ਮੌਕੇ ਦਾ ਵੀਰ ਜੀ ਕਿੰਨੀ ਕੁ ਆਪਾਂ ਬੌਲੇ ਦੇ ਵਿੱਚ ਚਵਾਈ ਕੀਤੀ ਆ?
ਇਹ ਤਾਂ ਤੇਰਾਂ ਕਿਲੋ ਨੈਟ ਹੋਊਗਾ ਜੀ।
ਤੇਰਾਂ ਕਿਲੋ ਜਿਹੜਾ ਨੈਟ ਦੋਸਤੋ ਇਹਦੇ ਥੱਲੇ ਜਿਹੜਾ ਦੁੱਧ ਆ। ਆ ਕਰੋ ਚੈੱਕ ਜੀ। ਚਵਾਈ ਚੂ ਵੀ ਵੀਰ ਚਾਰੇ ਥਾਣਾ ਦੀ ਵਧੀਆ ਫਿਰ।
ਬਹੁਤ ਇੱਕ ਨੰਬਰ, ਇੱਕ ਨੰਬਰ। ਥਣ ਬੜਾ ਚੰਗਾ ਲੱਗਾ ਨਾ, ਚਵਾਈ ਥਣ ਤੇ ਹੋਣੀ।
ਬਿਲਕੁਲ ਜੀ, ਆ ਹਵਾਨਾ ਹੀ ਦੱਸ ਰਿਹਾ।
ਬੜੀ ਸਲੱਗ ਵੈੜ ਆ, ਕਪੂਰ ਬਹੁਤ ਚੰਗੀ।
ਠੀਕ ਹੈ ਜੀ। ਆਹ ਵੇਖੋ ਦੋਸਤੋ, ਸਾਰੇ ਬੰਨੋਂ ਜਿਹੜਾ ਥਣ ਲੇਵਾ ਤੁਸੀਂ ਤਸੱਲੀ ਨਾਲ ਦੇਖ ਲਓ। ਵਹਿੜਾਂ ਚੰਗੀਆਂ ਨੇ, ਪਹਿਲੇ ਨੰਬਰ ਦੀ ਦਿਖਾਈ ਤੁਹਾਨੂੰ ਵਹਿੜ, ਉਹ ਵੀ ਬਹੁਤ ਵਧੀਆ ਹੈਗੀ ਆ। ਤੇ ਇਹ ਜਿਹੜੀ ਵਹਿੜ ਆ ਦੋਸਤੋ, ਇਹ ਵੀ ਹਰ ਪਾਸਿਓਂ ਚੰਗੀ ਆ। ਬਾਕੀ ਤੁਸੀਂ ਵੇਖ ਕੇ ਚੈੱਕ ਕਰ ਹੀ ਲੈਣੀ ਹੈ। ਆਹ ਕਰੋ ਚੈੱਕ ਜੀ, ਠੀਕ ਆ। ਤੇ ਵੀਰ ਬਲਵਿੰਦਰ ਸਿੰਘ ਜੀ ਫਿਰ ਕਿੰਨੀ ਕੁ ਦੀ ਡਿਮਾਂਡ ਕੀਤੀ ਹੈ ਜੀ?
ਇਹ ਸੰਧੂ ਸਾਹਿਬ ਤਰਤਾਲੀ ਦੀ ਦੇ ਦਾਂਗੇ ਆਪਾਂ ਪੂਰੇ ਦੀ।
ਤਰਤਾਲੀ ਦੀ?
ਹਾਂਜੀ।
ਠੀਕ ਆ। ਦੁੱਧ ਪੰਦਰਾਂ ਪਲੱਸ ਚਵਾਊਗੀ ਕਿ ਕੀ ਹਿਸਾਬ ਆ?
ਨਹੀਂ, ਵਾਜੂਗੀ, ਬਹੁਤ ਵਧੂਗੀ।
ਵਧੂਗੀ ਜੀ? ਠੀਕ ਆ।
ਦੁੱਧ ਸਤਾਰਾਂ ਅਠਾਰਾਂ ਕਿਲੋ ਆਰਾਮ ਨਾਲ ਕਰ ਜੂ, ਅਠਾਰਾਂ ਕਿਲੋ ਇਹ ਵੀਹ ਕਿਲੋ ਕਰ ਜੂਗੀ।
ਠੀਕ ਠੀਕ ਹੈ।
ਹਾਂਜੀ ਹਾਂਜੀ।
ਇਹ ਜਿਹੜਾ ਦੋਸਤੋ ਪੀਕ ਲੈਵਲ ਵੀਰ ਕਹਿੰਦਾ ਵੀ ਵੀਹ ਕੁ ਲੀਟਰ ਜਿਹੜਾ ਕਰ ਦੂਗੀ।
ਥੋੜਾ ਜਿਹਾ ਸਫ਼ਰ ਦੇ ਨਾਲ ਨਾ ਗਾਵਾਂ ਥੋੜਾ ਸਫ਼ਰ ਮਨਾਇਆ,
ਹਾਂਜੀ, ਆਪਣੇ ਕੋਲ ਵੀ ਚਲੋ ਵਪਾਰ ਦੇ ਕੰਮ ਆ, ਪਸ਼ੂ ਅੱਗੋਂ ਆਉਂਦੇ ਆ।
ਅੱਗੋਂ ਦੂਰੋਂ ਆਈਆਂ ਤਾਂ ਥੋੜਾ ਸਫ਼ਰ ਮਨਾਇਆ ਵਾ। ਇੱਕ ਠੰਡ ਠੁੰਡ ਗੱਡੀਆਂ ਗੁੱਡੀਆਂ ਵਾਲੇ ਵੀ ਤੈਨੂੰ ਪਤਾ ਤਰਪਾਲ ਨਹੀਂ ਉੱਤੇ ਸਹੀ ਪਾਉਂਦੇ, ਤੇ ਠੰਡ ਥੋੜੀ ਗਾਵਾਂ ਨੇ ਮਨਾਇਆ, ਥੋੜਾ ਸਫ਼ਰ ਮਨਾਇਆ।
ਹੂੰ, ਠੀਕ ਹੈ ਜੀ।
ਤੇ ਦਿਹਾੜੀ ਡੰਗ ਦੇ ਵਿੱਚ ਆਏ ਆ ਜਾਣਗੀਆਂ ਅਠਾਰਾਂ ਵੀਹ ਤੇ ਦੋਵੇਂ ਆਉਣਗੀਆਂ।
ਬਾਕੀ ਤਾਜ਼ੀਆਂ ਸੂਈਆਂ ਨੇ, ਇਹਨਾਂ ਨੇ ਆਪਣੇ ਆਪ ਨੂੰ ਮੇਨਟੇਨ ਕਰਨਾ, ਰਿਕਵਰ ਕਰਨਾ ਜੇ।
ਹਾਂਜੀ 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 ਹਾਂਜੀ।
ਪੱਠੇ ਪੁੱਠੇ ਪੂਰੇ ਚੱਕਣ ਲੱਗਣਗੀਆਂ।
ਬਸ।
ਤੇ ਪਸ਼ੂ ਫਿਰ ਜਿਹੜਾ ਮਿਲਕ ਤੇ ਆਉਂਦਾ ਹੀ ਹੁੰਦਾ।
ਹਾਂਜੀ ਹਾਂਜੀ।
ਤੇ ਇੱਕ ਵੀਰ ਬਲਵਿੰਦਰ ਸਿੰਘ ਜੀ, ਆਪਣੇ ਸੰਪਰਕ ਨੰਬਰ ਵੀ ਜ਼ਰੂਰ ਬੋਲ ਦਈਏ।
ਇਹ ਅਠਾਨਵੇਂ ਇੱਕ ਛਿਆਲੀ ਜ਼ੀਰੋ ਤਰਵੰਜਾ ਇਕਿਆਸੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਬਾਕੀ ਕੋਈ ਵੀ ਭੈਣ ਭਰਾ ਮਾਨਤਾਨ ਜਿੰਨਾ ਵੀ ਹੋਣਾ ਹੋਇਆ, ਗੁੰਜਾਇਸ਼ ਜਿੰਨੀ ਵੀ ਨਿਕਲਦੀ ਜ਼ਰੂਰ ਕੱਢਿਓ ਜੀ।
ਜ਼ਰੂਰ ਕਰਾਂਗੇ, ਜ਼ਰੂਰ ਕਰਾਂਗੇ। ਆਪਾਂ ਹਰ ਵਾਰੀ ਡੰਗਰ ਅੜ ਨਹੀਂ ਦਿੰਦੇ, ਤੈਨੂੰ ਪਤਾ ਦੋ ਘੰਟੇ ਡੰਗਰ ਵਿਕ ਜਾਂਦੇ ਆ ਜੀ।
ਬਿਲਕੁਲ ਜੀ,
ਭਾਅ ਬਹੁਤ ਸੂਤ ਆ, ਸਾਫ ਸੁਥਰੀਆਂ ਵਹਿੜਾਂ ਦੋਵੇਂ ਚੰਗੀਆਂ ਵਾ, ਦੁੱਧ ਵਧੀਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਰੇਟ ਵੀ ਚੰਗੇ ਆ ਦੋਸਤੋ ਤੇ ਵਹਿੜਾਂ ਵੀ ਚੰਗੀਆਂ ਨੇ। ਤੇ ਆਪਦੀ ਜਿਹੜੀ ਨਿਰਖ ਪਰਖ ਤਸੱਲੀ ਆ ਘਰ ਵਿਜ਼ਿਟ ਕਰਕੇ ਪਿੰਡ ਵਲਟੋਹੇ ਬਾਈ ਬਲਵਿੰਦਰ ਸਿੰਘ ਸੰਧੂ ਉਹਨਾਂ ਦੇ ਜਿਹੜੇ ਸੰਪਰਕ ਨੰਬਰ ਨੇ ਲਗਾਤਾਰ ਸਕਰੀਨ ਦੇ ਨੀਚੇ ਚੱਲ ਰਹੇ ਆ। ਵਹਿੜਾਂ ਇਸ ਘਰ ਜਿਹੜੇ ਦੋਸਤੋ ਆਉਂਦੀਆਂ ਰਹਿੰਦੀਆਂ ਨੇ, ਵਹਿੜਾਂ ਵੀ ਆਉਂਦੀਆਂ, ਮੱਝਾਂ ਵੀ ਆਉਂਦੀਆਂ ਨੇ। ਵਪਾਰ ਜਿਹੜੇ ਪਸ਼ੂ ਹੈਗੇ ਵਿਕਰੀ ਵਾਲੇ ਖਾਸ ਤੌਰ ਤੇ ਉਹ ਤੁਹਾਨੂੰ ਇਸ ਘਰੋਂ ਵੇਖਣ ਦੇ ਵਿੱਚ ਮਿਲਣਗੇ। ਠੀਕ ਹੈ ਜੀ। ਸੋ ਉਚੇਚੇ ਤੌਰ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।